ਦੇਖੋ, ਸਿੱਖ ਸੰਗਤ ਲਈ ਬੜਾ ਭਾਵੁਕ ਦਿਨ ਵੀ ਹੈ ਜੀ ਔਰ ਬੜਾ ਮਾਣ ਵਾਲੀ ਗੱਲ ਵੀ ਹੈ ਕਿ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਇਆ ਜਾ ਰਿਹਾ। ਨਾਭਾ ਦੇ ਵਿੱਚ ਵਿਸ਼ੇਸ਼ ਤੌਰ ਤੇ ਨਗਰ ਚੇਤਨਾ ਮਾਰਗ ਕੱਢਿਆ ਜਾ ਰਿਹਾ ਔਰ ਪਿੰਡ ਗੁਣੀ ਕੇ ਜਿਹੜਾ ਵਿਧਾਨ ਸਭਾ ਨਾਭਾ ਦੇ ਵਿੱਚ ਜਿਹੜਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਉੱਥੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਚਰਨ ਛੋਹ ਪ੍ਰਾਪਤ ਧਰਤੀ ਰਾਮਗੜ੍ਹ, ਫਿਰ ਚਰਨ ਛੋਹ ਪ੍ਰਾਪਤ ਧਰਤੀ ਥੂਹੀ, ਉਸ ਤੋਂ ਬਾਅਦ ਅਗੌਲ, ਹੁਣ ਨਾਭੇ ਦੇ ਹੁੰਦੇ ਹੋਏ ਇਹ ਸਿੰਬੜੋ ਦੇ ਵਿੱਚ ਸਮਾਪਤੀ ਹੋਣੀ ਹੈ।
ਚੇਤਨਾ ਮਾਰਚ
ਬਹੁਤ ਵੱਡੀ ਕੁਰਬਾਨੀ ਹੈ ਗੁਰੂ ਸਾਹਿਬ ਦੀ, ਜਿਨ੍ਹਾਂ ਨੇ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਔਰ ਜਿਨ੍ਹਾਂ ਨੇ ਜਿਹੜੀ ਮਨੁੱਖਤਾ ਦਾ ਘਾਣ, ਯਾਨੀ ਕਿ ਧਰਮ ਪਰਿਵਰਤਨ ਜਦੋਂ ਗੱਲ ਚੱਲੀ ਤਾਂ ਕੁਰਬਾਨੀ ਦੀ ਗੱਲ ਆਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਜਿਹੜੀ ਆ ਦੁਨੀਆ ਦੇ ਵਿੱਚ ਕਿਤੇ ਇਤਿਹਾਸ 'ਚ ਨਹੀਂ ਕੋਈ ਉਦਾਹਰਨ ਮਿਲਦੀ ਔਰ ਉਹਨਾਂ ਦਾ ਦਿਨ ਜਿਹੜਾ ਮਨਾਇਆ ਜਾ ਰਿਹਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਪੰਜਾਬ ਸਰਕਾਰ ਵੱਲੋਂ ਵੀ ਚਾਰ ਵੱਡੇ ਜਿਹੜੇ ਨਗਰ ਕੀਰਤਨ ਹੈਗੇ ਨੇ ਵੱਡੇ ਗੁਰੂ ਸਾਹਿਬ ਜੀ ਦੀ ਸ਼ਰਧਾ ਦੇ ਵਿੱਚ, ਉਹ ਕੱਢੇ ਜਾਣਗੇ, ਪੂਰੇ ਪੰਜਾਬ ਨੂੰ ਕਵਰ ਕੀਤਾ ਜਾਏਗਾ। ਔਰ ਨਾਭਾ ਦੇ ਵਿੱਚ ਚਾਰ ਪਿੰਡ ਨੇ ਜੀ ਜਿਹੜੇ ਚਰਨ ਛੋਹ ਪ੍ਰਾਪਤ ਧਰਤੀ ਹੈ, ਚਾਰੇ ਪਿੰਡਾਂ ਨੂੰ ਪੰਜਾਹ ਪੰਜਾਹ ਲੱਖ ਦੀ ਗ੍ਰਾਂਟ ਔਰ ਇੱਥੇ ਧਾਰਮਿਕ ਸਮਾਗਮ ਜਿਹੜੇ ਆ ਪਿੰਡਾਂ ਦੇ ਵਿੱਚ ਉਹ ਵੀ ਕਰਾਏ ਜਾਣਗੇ। ਸੱਤ ਪਿੰਡ ਵਿਧਾਨ, ਚਾਰ ਪਿੰਡ ਮੇਰੇ ਨੋਟਿਸ ਦੇ ਵਿੱਚ ਨੇ, ਬਾਕੀ ਪਟਿਆਲਾ ਦਿਹਾਤੀ ਦੇ ਵਿੱਚ ਪਿੰਡ ਨੇ। ਸਾਰੇ ਪਿੰਡ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਪੰਜਾਬ ਸਰਕਾਰ ਹਰੇਕ ਪਿੰਡ 'ਚ ਧਾਰਮਿਕ ਸਮਾਗਮ ਕਰਾ ਰਹੀ ਹੈ ਔਰ ਵਿਸ਼ੇਸ਼ ਗ੍ਰਾਂਟਾਂ ਦੇ ਰਹੀ ਹੈ ਤਾਂ ਕਿ ਉਹ ਪਿੰਡ ਦੇ ਗੁਰੂ ਘਰ ਦੇ ਜਿਹੜੇ ਕੰਮ ਹੋਣ ਵਾਲੇ ਹੋ ਸਕਣ।
ਮਾਨ ਸਾਹਿਬ, ਹਿੰਦੂ
ਜੀ ਦੇਖੋ, ਇਹ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਹੈਗਾ, ਇਹ ਇੱਕ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਕੁਰਬਾਨੀ ਦਿੱਤੀ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਕਿ ਹਿੰਦੂ ਆ ਕਿ ਮੁਸਲਮਾਨ ਆ ਕਿ ਕੌਣ ਹੈ। ਉਹਨਾਂ ਨੇ ਇਨਸਾਨੀਅਤ ਲਈ, ਇਨਸਾਨੀਅਤ ਦਾ ਜਿਹੜਾ ਘਾਣ ਹੋ ਰਿਹਾ ਸੀ ਉਹਦੀ ਉਹਦੀ ਇੱਕ ਵੱਡੀ ਉਦਾਹਰਨ ਪੇਸ਼ ਕੀਤੀ ਹੈ ਔਰ ਉਸੇ ਸ਼ਰਧਾ ਦੇ ਵਿੱਚ ਹੀ ਇਹ।
ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਦੀ ਜਨਮ ਸ਼ਹੀਦੀ ਦਿਵਸ ਦੇ ਉੱਪਰ ਅਸੀਂ ਸਾਰੇ ਰਲ ਕੇ ਉਪਰਾਲਾ ਕੀਤਾ ਵੀ ਉਹਨਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਵੀ ਸਾਨੂੰ ਉਹਨਾਂ ਦੇ ਜੋ ਸਾਨੂੰ ਸਿਖਾਇਆ ਸਾਨੂੰ ਉਹਨਾਂ ਉੱਪਰ ਚੱਲਣਾ ਚਾਹੀਦਾ। ਸਾਨੂੰ ਇਹ ਪਤਾ ਵੀ ਖਾਲਸਾ, ਸਾਨੂੰ ਉਹਨਾਂ ਨੇ ਖਾਲਸਾ ਦਾ ਮਤਲਬ ਦੱਸਿਆ। ਖਾਲਸਾ ਮਤਲਬ ਉਹਨਾਂ ਨਰੋਲ, ਹਿੰਦੂ, ਸਿੱਖ, ਮੁਸਲਮਾਨ ਸਾਰਾ ਭਾਈਚਾਰਾ, ਵੀ ਉਹਨਾਂ ਨੇ ਖਾਲਸਾ ਨਰੋਲ ਹੋ ਕੇ ਹਿੰਦੂਆਂ ਦੀ ਬਹੁਤ ਉਹਨਾਂ ਲਈ ਸ਼ਹੀਦੀ ਦਿੱਤੀ ਤੇ ਉਹਨਾਂ ਨਾਲ ਖੜੇ। ਉਹ ਕਹਿੰਦੇ ਵੀ ਖਾਲਸਾ ਮਤਲਬ ਹੁੰਦਾ ਵੀ ਬਿਲਕੁਲ ਯੂਨੀਵਰਸਲ ਬ੍ਰਦਰਹੁੱਡ, ਵੀ ਸਾਰਾ ਸਾਡਾ ਸੰਸਾਰ ਦਾ ਭਾਈਚਾਰਾ। ਸਾਨੂੰ ਭਾਈਚਾਰੇ ਦੀ ਗੱਲ ਸਿਖਾਈ ਆ, ਅਸੀਂ ਉਹ ਭਾਈਚਾਰੇ ਵਿੱਚ ਸਾਰੇ ਉਹਨਾਂ ਦੇ ਸ਼ਹੀਦੀ ਦਿਵਸ ਉੱਪਰ ਖੜੇ ਹਾਂ ਤੇ ਆਪਦਾ ਜਲ ਪਾਣੀ ਛਕਾ ਰਹੇ ਹਾਂ।
ਬਾਕੀ ਬਲੀ ਬਲੀਦਾਨ ਦਿੱਤਾ ਉਹਨਾਂ ਨੇ ਹਿੰਦੂ ਧਰਮ ਲਈ, ਬਹੁਤ ਵੱਡੀ ਕੁਰਬਾਨੀ।
ਹਾਂਜੀ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਜੀ। ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਜੋ ਉਹਨਾਂ ਦੇ ਗੁਰਬਾਣੀ ਦੇ ਸ਼ਲੋਕ ਉਹਨਾਂ ਨੂੰ ਮੰਨਦੇ ਹਾਂ, ਜ਼ਿੰਦਗੀ ਵਿੱਚ ਢਾਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਅਸੀਂ ਜ਼ਿੰਦਗੀ ਵਿੱਚ ਢਾਲ ਕੇ ਉਹਨਾਂ ਉੱਪਰ ਚੱਲਣ ਦੀ ਕੋਸ਼ਿਸ਼ ਕਰ ਕਰ ਰਹੇ ਹਾਂ। ਚੱਲਣਾ ਤਾਂ ਬਹੁਤ ਔਖਾ, ਪਰ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਹਨਾਂ ਦੀ ਦੇਣ ਦੇ ਨਹੀਂ ਸਕਦੇ।